ਦੇਖ ਸਕਦੇ ਹੋ ਤਸਵੀਰਾਂ, ਇਹ ਚਮਕੌਰ ਸਾਹਿਬ ਤੇ ਨਾਲ ਪਿੰਡ ਕੰਦੋਲੇ ਨੂੰ ਜਾਂਦੀ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਸਪਲੈਂਡਰ ਮੋਟਰਸਾਈਕਲ ਪੀ ਵੀ ਬਾਰਾਂ ਐਕਸ ਛਿਆਹਠ ਜ਼ੀਰੋ ਤਿੰਨ ਦੇ ਟਿੱਪਰ ਪੀ ਵੀ ਜ਼ੀਰੋ ਦਸ ਐਚ ਡਬਲਿਊ ਬਿਆਸੀ ਇਕਿਆਸੀ ਦੇ ਟੱਕਰ ਹੋਣ ਦੇ ਨਾਲ ਇੱਕ ਮਹਿਲਾ ਦੀ ਮੌਕੇ ਤੇ ਮੌਤ ਹੋ ਗਈ ਤੇ ਉਸਦਾ ਪਤੀ ਜੋ ਮੋਟਰਸਾਈਕਲ ਇਹ ਚਲਾ ਰਿਹਾ ਸੀ ਉਹ ਕਾਫੀ ਜ਼ਖਮੀ ਹੋਇਆ, ਜਿਸ ਨੂੰ ਕਿ ਪੰਜਾਬ ਪੁਲਿਸ ਦੀ ਜੋ ਐਸਟੀਐਫ ਟੀਮ ਹੈ ਉਹਨਾਂ ਨੇ ਮੌਕੇ ਤੇ ਚਮਕੌਰ ਸਾਹਿਬ ਹਸਪਤਾਲ ਰੈਫਰ ਕੀਤਾ ਗਿਆ। ਦੇਖ ਸਕਦੇ ਹੋ ਮੌਕੇ ਪਰ ਤੂੰ ਤਾਂ ਐਂ ਬੁਲਾਏ ਤੁਸੀਂ ਤੇ ਇਹ ਕਿਵੇਂ ਹੋਇਆ ਜੀ ਇਹ?
ਮੌਕੇ ਪਾਸੇ ਦੋਵੇਂ ਜਣੇ। ਇਹ ਉਧਰੋਂ ਆ ਰਹੇ ਤੇ ਮੋਟਰਸਾਈਕਲ ਵਾਲੇ, ਟਿੱਪਰ ਵੀ ਉਧਰੋਂ ਆ ਰਿਹਾ ਤਾ, ਜਿੱਥੋਂ ਟਰੱਕ ਖੜਾ ਉੱਥੋਂ ਟਿੱਪਰ ਆ ਰਿਹਾ।
ਜੀ।
ਇਹ ਟਿੱਪਰ ਨੂੰ ਓਵਰਟੇਕ ਕਰਨ ਲੱਗੇ, ਟਿੱਪਰ ਵਾਲੇ ਨੇ ਇੱਕ ਲੱਖ ਮੋਟਰ ਬਿਨਾਂ ਕੋਈ ਇਸ਼ਾਰਾ ਦਿੱਤਾ।
ਜੀ।
ਅਸੀਂ ਅੱਧਾ ਕਿੱਲਾ ਪਿੱਛੇ ਗਏ, ਪੰਜਾਹ ਕੁ ਮੀਟਰ।
ਜੀ।
ਅਸੀਂ ਵੀ ਡੰਡ ਬਹੁਤ ਪਾਈ, ਪਰ ਇੱਥੇ ਆ ਕੇ ਵੀ ਅਸੀਂ ਮੋਟਰ ਆਪਣਾ ਸਾਈਕਲ ਘਰ ਦੇ ਖੜਾ ਕੇ ਉਹਨਾਂ ਨੂੰ ਕਿਹਾ ਵੀ ਟਾਇਰ 'ਚ ਫਸਿਆ ਵੀ ਛੇੜੀਆਂ ਛੇੜੀਆਂ।
ਜੀ। ਜੀ।
ਜਨਾਨੀ ਵਿਚਾਰੀ ਟਾਇਰ 'ਚ ਫਸੀ ਹੋਈ ਸੀ, ਬੰਦਾ ਥੱਲੇ ਪਿਆ ਤਾਂ ਬੰਦੇ ਦਾ ਕੁਛ ਨਹੀਂ ਤਾਂ ਵਿਗੜਿਆ ਹੈਗਾ।
ਜੀ। ਜੀ।
ਜਾਂ ਉਹਨੇ ਟਰੈਕਟਰ ਆਪਣਾ ਟਿੱਪਰ ਬੈਕ ਕਰਿਆ ਨਾ, ਬੰਦੇ ਦੀ ਲੱਤ ਚਿੱਪਤੀ, ਜਨਾਨੀ ਦੇ ਵਿਚਾਰੀ ਆਈ।
ਦੁਆ ਉੱਪਰ ਚੜਾਤਾ, ਹਾਂ, ਓਕੇ।
ਅਸੀਂ ਜਨਾਨੀ ਨੂੰ ਖਿੱਚ ਕੇ ਕੱਢਿਆ ਆਪ ਪਿਛਲੇ ਟਾਇਰਾਂ ਤੇ ਮੌਕੇ ਤੇ ਮੌਕੇ ਤੇ ਡਰਾਈਵਰ ਸਾਈਡ ਵਾਲੇ ਪਿਛਲੇ ਟਾਇਰਾਂ ਥੱਲੇ ਆਈ ਆ।
ਜਨਾਨੀ ਦਾ ਮੌਕੇ ਦੀ ਮੌਤ ਹੋ ਗਈ ਤੇ ਪਿਛਲੇ ਟਾਇਰਾਂ ਥੱਲੇ।
ਹਾਂਜੀ,
ਤੇ ਅਜੇ ਤੱਕ ਪੁਲਿਸ ਵਾਲਾ ਚਮਕੌਰ ਸਾਹਿਬ ਥਾਣੇ ਦਾ ਕੋਈ ਨਹੀਂ?
ਕੋਈ ਨਹੀਂ ਜੀ ਆਇਆ। ਪੁਲਿਸ ਚਮਕੌਰ ਸਾਹਿਬ ਤੋਂ ਡੇਢ ਘੰਟਾ ਬੀਤ ਗਿਆ ਜੀ, ਕੋਈ ਪੁਲਿਸ ਨਹੀਂ ਆਈ ਚਮਕੌਰ ਸਾਹਿਬ ਤੋਂ।
ਠੀਕ ਹੈ ਜੀ।
ਐਂਬੂਲੈਂਸ ਨੂੰ।
ਦੀ ਮੌਤ ਹੋ ਗਈ ਤੇ ਮੋਟਰਸਾਈਕਲ ਹੈ ਜਿਹਦੇ ਉਸ ਸਾਹਮਣੇ ਟਿੱਪਰ ਹੈ ਜਿਸ ਦੇ ਨਾਲ ਇਹ ਹਾਦਸਾ ਹੋਇਆ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਨਾਲ ਹੀ ਇੱਥੇ ਕਾਫੀ ਪੱਧਰ ਤੇ ਵਿਅਕਤੀ ਇਕੱਠੇ ਹੋਏ ਨੇ ਤੇ ਪੁਲਿਸ ਦੀ ਇੱਕ ਸੌ ਜੋ ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਦੇ ਤਹਿਤ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਗਈ ਸੀ ਤੇ ਬੁਲਾਇਓ ਮੁਲਾਜ਼ਮ ਨੂੰ, ਮੁਲਾਜ਼ਮ ਨੂੰ ਬੁਲਾਇਓ। ਮੌਕੇ ਤੇ ਪਹੁੰਚ ਗਏ ਤੇ ਉਹਨਾਂ ਨੇ ਮਹਿਲਾ ਨੂੰ ਜਿਹੜਾ ਉਹਦਾ ਪਤੀ ਸੀ ਉਸ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਚਮਕੌਰ ਸਾਹਿਬ ਦਾਖਲ ਕਰਾਇਆ ਗਿਆ। ਮੌਕੇ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਐਕਸੀਡੈਂਟ ਦੀਆਂ ਤਸਵੀਰਾਂ ਨੇ ਜਿੱਥੇ ਕਿ ਇਸ ਐਕਸੀਡੈਂਟ ਦੇ ਨਾਲ ਇੱਕ ਪਰਿਵਾਰ ਦੇ ਦੋ ਜੀ ਦੇਖ ਸਕਦੇ ਹੋ। ਸੜਕ ਦੀ ਜੋ ਟਿੱਪਰਾਂ ਨੇ ਭਾਰੀ ਓਵਰਲੋਡ ਨੇ ਤੇ ਓਵਰਲੋਡ ਹੋਣ ਦੇ ਨਾਲ ਅਕਸਰ ਇਹਨਾਂ ਦੇ ਹਾਦਸੇ ਚਮਕੌਰ ਸਾਹਿਬ ਇਲਾਕੇ ਦੇ ਵਿੱਚ ਹੁੰਦੇ ਰਹਿੰਦੇ ਨੇ। ਓਵਰਲੋਡ ਟਿੱਪਰ ਦੇ ਨਾਲ ਇਸ ਮੌਕੇ ਤੇ ਦੱਸਣ ਵਾਲਿਆਂ ਨੇ ਦੱਸਿਆ ਕਿ ਜਦੋਂ ਪਹਿਲਾਂ ਬੱਚਾ ਬੰਦਾ ਨੀਚੇ ਸੀ ਤਾਂ ਇਹ ਟਿੱਪਰ ਨੇ ਜਦੋਂ ਬੈਕ ਕੀਤਾ ਤਾਂ ਉਸ ਦਾ ਪੂਰੀ ਤਰ੍ਹਾਂ ਚੱਕਣਾ ਚੂਰ ਹੋ ਗਿਆ ਤੇ ਇਸ ਦੇ ਨਾਲ ਇੱਕ ਪਰਿਵਾਰ ਦੀ ਜ਼ਿੰਦਗੀ। ਹੁਣ ਦੱਸੋ ਵੀ ਕਿਵੇਂ ਹੋਇਆ, ਤੁਸੀਂ ਵੀ ਖੜੇ ਸੀ ਉੱਥੇ ਮੌਕੇ ਪਰ, ਕਿਵੇਂ ਹੋਇਆ?
ਅਸੀਂ ਜਨਾਬ ਅਸੀਂ ਪਿੰਡ ਕੀੜੀ ਫਗਾਨਾ ਤੋਂ ਆ ਰਹੇ ਹਾਂ ਇੱਧਰ ਨੂੰ, ਨੌ ਵਜੇ ਦੇ ਲਾਗੇ ਟਾਈਮ ਹੈ ਔਰ ਅਸੀਂ ਤਿੰਨੇ ਮੋਟਰਸਾਈਕਲ ਅੱਗੜ ਪਿੱਛੜ ਆ ਰਹੇ ਹਾਂ।
ਜੀ ਜੀ ਜੀ
ਇਹ ਜਦ ਟਿੱਪਰ ਵਾਲੇ ਨੇ ਸ਼ੀਸ਼ੇ 'ਚ ਪਿੱਛੇ ਨੂੰ ਦੇਖਿਆ, ਗੱਡੀ ਸਾਫ਼ ਹੈ, ਮੋਟਰਸਾਈਕਲ ਦਿਖੇ ਨਹੀਂ ਹੈ। ਇਹਨੇ ਮੌਕੇ ਤੇ ਗੱਡੀ ਘੁਮਾ ਕੇ ਮੋੜ ਕੇ ਇਹਦੇ ਉੱਤੇ ਲਿਆ ਕੇ ਗੱਡੀ ਚੜ੍ਹਾਤੀ। ਜਦ ਦੋਹੇ ਥੱਲੇ ਤੋਂ ਖਿੱਚ ਨਹੀਂ ਹੋਏ, ਨਹੀਂ ਉੱਠੇ, ਨਹੀਂ ਬਾਹਰ ਨਿਕਲੇ, ਇਹਨੇ ਗੱਡੀ ਬੈਕ ਕਰਤੀ। ਸਾਨੂੰ ਮੋਟਰਸਾਈਕਲ ਦਾ ਸਟੈਂਡ ਵੀ ਨਹੀਂ ਲਾਉਣ ਦਿੱਤਾ।
ਹਾਂ
ਔਰ ਗੱਡੀ ਬੈਕ ਕਰਕੇ ਇਹਨੇ ਬੁੱਢੀ ਦੇ ਉੱਪਰ ਦੀ ਬਿਲਕੁਲ ਉਹਨੂੰ ਡੈੱਡ ਕਰਤਾ। ਡੈੱਡ ਕਰਨ ਤੋਂ ਬਾਅਦ ਜਿਹੜਾ ਦੂਜਾ ਬੰਦਾ ਸੀ ਉਹਦੇ ਸਿਰ 'ਚ ਸੱਟਾਂ ਲੱਗ ਗਈਆਂ, ਦੋਹੇ ਲੱਤਾਂ ਉਹਦੀਆਂ ਇਨਫੈਕਚਰ ਹੋ ਗਈਆਂ। ਉਹਨੂੰ ਅਸੀਂ ਸਿੱਧਾ ਕਰਕੇ ਐਂ ਬਿਠਾ ਲਿਆ ਇਹ ਮੌਕੇ ਤੇ, ਫਿਰ ਗੱਡੀ ਭਰ ਕੇ ਲਿਆ ਕੇ ਸਾਡੇ ਕੋਲੇ ਖੜ ਗਿਆ ਆ ਕੇ। ਇਹਨੇ ਨਹੀਂ ਉਹਦੇ ਪੁੱਤ ਨੇ ਸਾਡੀ ਕੋਈ ਮਦਦ ਕੀਤੀ। ਉਹਦੇ ਬਾਅਦ ਲੋਕਾਂ ਨੇ ਆ ਕੇ ਫਿਰ ਉਹਨੂੰ ਬੰਦੇ ਨੂੰ ਐਂਬੂਲੈਂਸ 'ਚ ਪਾ ਕੇ ਬਾਹਰ ਭੇਜਿਆ ਟ੍ਰੀਟਮੈਂਟ ਵਾਸਤੇ।
ਜੀ ਜੀ
ਇਸ ਲਈ ਇਹੀ ਬੇਨਤੀ ਆ, ਨਾ ਅਸੀਂ ਇਹਨਾਂ ਨੂੰ ਜਾਣਦੇ ਆ, ਨਾ ਟਿੱਪਰਾਂ ਵਾਲਿਆਂ ਤੇ ਸਾਡੀ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ। ਅਸੀਂ ਇੱਕ ਸੱਚ ਦੀ ਗੱਲ ਤੇ ਖੜਨਾ, ਸੱਚੇ ਦੱਸਣਾ ਵੀ ਕਿਆ ਸੱਚ ਹੈ।
ਤੇ ਟਿੱਪਰ ਵਾਲਾ ਹੁਣ ਮੌਕੇ ਪਰ ਕਿੱਥੇ ਹੈ?
ਮੌਕੇ ਦੇ ਉੱਤੇ ਅਸੀਂ ਗੱਡੀ ਵੀ ਫੜ ਲਈ ਆ ਕੇ ਯਾਰ। ਮੌਕੇ ਦੇ ਉੱਤੇ ਅਸੀਂ ਇਹਨਾਂ ਨੂੰ ਜੋ ਇਹਨਾਂ ਦਾ ਬਣਦਾ ਸੀ ਛੋਟੀ ਮੋਟੀ ਟ੍ਰੀਟਮੈਂਟ ਉਹ ਦੇ ਦਿੱਤੀ।
ਠੀਕ ਹੈ। ਤੇ ਉਹ ਤੇ ਜਿਹੜੀ ਔਰਤ ਦੀ ਮੌਕੇ ਤੇ ਮੌਤ ਹੋ ਗਈ ਸੀ?
ਸਾਡੀ ਇੰਨੀ ਡਿਊਟੀ ਹੈ ਜੀ ਬਸ। ਹਾਂਜੀ ਬਿਲਕੁਲ। ਉਹਨਾਂ ਮੌ ਕੱਢੀ ਉਹਨੇ ਗੱਡੀ ਬੈਕ ਕਰਕੇ ਤੋਰੀ ਹੋਈ ਜ਼ਿਆਦਾ ਜ਼ਿਆਦਾ ਉਹ ਡੈੱਡ ਹੋ ਲਈ ਸੀ। ਸਾਨੂੰ ਮੌਕਾ ਹੀ ਨਹੀਂ ਦਿੱਤਾ ਉਹਨੇ ਵਿੱਚੋਂ ਖਿੱਚ ਕੇ ਕੱਢਣ ਦਾ। ਦੋ ਬੰਦੇ ਅਸੀਂ ਮੌਕੇ ਤੇ ਘੁਲ ਰਹੇ ਹਾਂ ਉਹਨਾਂ ਦੇ ਨਾਲ, ਔਰ ਫੇਰ ਸਾਡੀ ਕੋਈ ਪੇਸ਼ ਨਹੀਂ ਗਈ।
ਮੁਲਾਜ਼ਮ ਨੂੰ ਕਿਹਾ ਫੋਨ ਛੱਡ ਕੇ ਆਵੇ ਮਾੜਾ ਜਾ। ਮੈਡਮ ਆ ਕਿਉਂ ਮੈਡਮ ਉਹਨੂੰ ਮੁਲਾਜ਼ਮ ਨੂੰ ਕਿਹਾ ਫੋਨ ਛੱਡ ਕੇ ਆਵੇ ਮਾੜਾ ਜਾ। ਆਇਓ ਜੀ ਇੱਕ ਮਿੰਟ, ਛੱਡ ਦਿਓ ਇਹਨਾਂ ਦੋ ਮਿੰਟ। ਦੇਖ ਸਕਦੇ ਹੋ ਇਸ ਟਿੱਪਰ ਦੇ ਨਾਲ ਟਿੱਪਰ ਸਾਹਮਣੇ ਖੜਾ ਦਿਖਾਈ ਦੇ ਰਿਹਾ, ਪੂਰੀ ਤਰ੍ਹਾਂ ਭਰਿਆ ਹੋਇਆ, ਜਿਸ ਦੇ ਨਾਲ ਇਸ ਮੋਟਰਸਾਈਕਲ ਦਾ ਮੌਕੇ ਤੇ ਹਾਦਸਾ ਹੋਇਆ। ਦੇਖ ਸਕਦੇ ਹੋ ਲਾਈਵ ਤਸਵੀਰਾਂ। ਤੇ ਮਹਿਲਾ ਦੀ ਡੈੱਡ ਬੋਡੀ ਲੈਣ ਲਈ ਇੱਕ ਸੌ ਅੱਠ ਦੀ ਟੀਮ ਜੋ ਐਂਬੂਲੈਂਸ ਹੈ ਪਹੁੰਚ ਚੁੱਕੀ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਮੌਕੇ ਤੇ ਹੀ ਇਸ ਮਹਿਲਾ ਦੀ ਮੌਤ ਹੋ ਚੁੱਕੀ ਸੀ ਤੇ ਜੋ ਸੜਕ ਸੁਰੱਖਿਆ ਫੋਰਸ ਹੈ ਉਹਨਾਂ ਨੇ ਜੋ ਉਸ ਦਾ ਪਤੀ ਸੀ ਮਹਿਲਾ ਦਾ, ਉਸ ਨੂੰ ਮੌਕੇ ਤੇ ਚਮਕੌਰ ਸਾਹਿਬ ਹਸਪਤਾਲ ਛੱਡ ਕੇ ਆਂਦਾ ਗਿਆ ਇੱਥੋਂ ਕੱਢ ਕੇ, ਤਾਂ ਜੋ ਉਸ ਦੀ ਜਾਨ ਬਚਾਈ ਜਾ ਸਕੇ। ਤੇ ਮੌਕੇ ਤੇ ਗਵਾਹਾਂ ਦਾ ਦੱਸਣਾ ਹੈ ਕਿ ਉਸ ਮਹਿਲਾ ਦੇ ਪਤੀ ਦੀਆਂ ਦੋਨੋਂ ਲੱਤਾਂ ਫ੍ਰੈਕਚਰ ਹਨ। ਤੇ ਤੁਸੀਂ ਲਾਈਵ ਤਸਵੀਰਾਂ 'ਚ ਦੇਖ ਸਕਦੇ ਹੋ, ਭਾਵੇਂ ਕਿ ਤੁਹਾਨੂੰ ਦਰਸ਼ਕਾਂ ਨੂੰ ਅਸੀਂ ਕਾਰਨ ਡੈੱਡ ਬੋਡੀ ਤਾਂ ਨਹੀਂ ਦਿਖਾ ਸਕਦੇ, ਪਰੰਤੂ ਮਹਿਲਾ ਦੀ ਜੋ ਡੈੱਡ ਬੋਡੀ ਹੈ ਇਸੇ ਸਥਾਨ ਤੇ ਪਈ ਹੈ, ਜਿਸ ਦੇ ਥੱਲੇ ਆਉਣ ਦੇ ਨਾਲ ਮੌਕੇ ਤੇ ਮੌਤ ਹੋ ਚੁੱਕੀ ਹੈ। ਤੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਉਹਨਾਂ ਪੁਲਿਸ ਦੀ ਮੌਕੇ ਤੇ ਇੱਕ ਸੌ ਬਾਰਾਂ ਨੰਬਰ ਤੇ ਇੱਥੇ ਖੜੇ ਲੋਕਾਂ ਨੇ ਬੁਲਾਇਆ ਤੇ ਜਿਨ੍ਹਾਂ ਨੇ ਹਾਦਸੇ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਇਸ ਮੋਟਰਸਾਈਕਲ ਦਾ ਜਿਹਦਾ ਐਕਸੀਡੈਂਟ ਇਸ ਟਿੱਪਰ ਦੇ ਨਾਲ ਹੋਇਆ, ਜਿਹਦੇ ਨਾਲ ਮੌਕੇ ਤੇ ਔਰਤ ਦੀ ਮੌਤ ਹੋ ਚੁੱਕੀ ਹੈ, ਜੋ ਕਿ ਸਿਹਾਲਾ ਪਿੰਡ ਹੈ, ਜੋ ਬਲੋਲਪੁਰ ਤੋਂ ਸਮਰਾਲੇ ਨੂੰ ਰੋਡ ਜਾਂਦਾ ਹੈ। ਉਸ ਪਿੰਡ ਦੇ ਪਤੀ ਪਤਨੀ ਦੱਸੇ ਜਾਂਦੇ ਨੇ ਤੇ ਪਰਿਵਾਰ ਉਹਨਾਂ ਦਾ ਪਹੁੰਚ ਚੁੱਕਿਆ ਤੇ ਹੋਰ ਪਰਿਵਾਰ ਮੈਂਬਰ ਵੀ ਪਹੁੰਚ ਚੁੱਕੇ ਨੇ। ਤੁਹਾਨੂੰ ਦੇਖ ਸਕਦੇ ਹੋ ਤਸਵੀਰਾਂ ਜਿਸ ਦੇ ਵਿੱਚ ਪਰਿਵਾਰ ਪਰਿਵਾਰ ਦੇ ਦੋ ਜੀ ਜਿਨ੍ਹਾਂ ਦਾ ਐਕਸੀਡੈਂਟ ਹੋਣ ਦੇ ਨਾਲ ਮੌਕੇ ਤੇ ਔਰਤ ਦੀ ਮੌਤ ਹੋ ਚੁੱਕੀ ਹੈ। ਤੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਐਕਸੀਡੈਂਟ ਦੇ ਵਿੱਚ। ਬਾਈ ਜੀ, ਜੇ ਇੱਕ ਮਿੰਟ ਜੀ, ਤੁਸੀਂ ਇੱਕ ਮਿੰਟ ਬਾਈ ਯਾਰ, ਪਹਿਲਾਂ ਤੁਸੀਂ ਜਾਣਕਾਰੀ ਦੇ ਦਿਓ ਯਾਰ, ਹੱਦ ਕਰਤੀ। ਤੁਸੀਂ ਜਿਹੜਾ ਐਕਸੀਡੈਂਟ ਹੋਇਆ ਸੀ ਉਹਨੂੰ ਕਿੱਥੇ ਛੱਡ ਕੇ ਆਏ ਕੱਢ ਕੇ ਜੀ?
ਹਾਂਜੀ ਹਾਂਜੀ। ਉਹ ਇਹ ਐਂਬੂਲੈਂਸ ਬੁਲਾਈ ਸੀਗੀ, ਦੂਜਾ ਗੇੜਾ ਹੈ ਜੀ।
ਜੀ
ਉਹ ਆਪਣਾ ਚਮਕੌਰ ਸਾਹਿਬ ਹੋਸਪਿਟਲ ਲੈ ਗਏ ਸੀਗੇ।
ਹਸਪੀਟਲ ਲੈ ਗਏ। ਤੁਸੀਂ ਕਿੰਨੀ ਦੇਰ ਚ ਪਹੁੰਚ ਗਏ ਤੇ ਉਰੇ?
ਅਸੀਂ ਕੱਲ੍ਹ ਤਕਰੀਬਨ ਗਿਆਰਾਂ ਬਾਰਾਂ ਮਿੰਟ ਚੱਲਦੇ ਸੀਗੇ।
ਠੀਕ ਹੈ ਜੀ। ਇਹ ਸਨ ਜੋ ਕਿ ਪਰਿਵਾਰ ਮੈਂਬਰ ਪਹੁੰਚ ਚੁੱਕੇ ਨੇ ਤੇ ਪਰਿਵਾਰਕ ਮੈਂਬਰ ਦੇਖ ਸਕਦੇ ਹੋ ਤਸਵੀਰਾਂ, ਜਿਨ੍ਹਾਂ ਦੇ ਪਰਿਵਾਰ ਦੇ ਔਰਤ ਦੀ ਡੈਥ ਹੋਈ ਆ, ਉਸ ਪਹੁੰਚ ਇੱਕ ਮਹਿਲਾ ਦੀ ਮੌਕੇ ਤੇ ਮੌਤ ਹੋਣ ਦੇ ਨਾਲ ਪਰਿਵਾਰ ਦਾ ਬਿਲਕੁਲ ਨੁਕਸਾਨ ਹੋ ਚੁੱਕਿਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਐਸ ਡੀ ਐਫ ਦੀ ਟੀਮ ਤੇ ਇੱਕ ਸੌ ਬਾਰਾਂ ਐਂਬੂਲੈਂਸ ਮੌਕੇ ਤੇ ਪਹੁੰਚ ਚੁੱਕੀ ਸੀ। ਪਰਿਵਾਰ ਦਾ, ਜਿਸ ਪਰਿਵਾਰ ਦਾ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ Daily news ਸ਼੍ਰੀ Chamkaur Sahib ਤੇ। ਐਕਸੀਡੈਂਟ ਹੋਣ ਦੇ ਨਾਲ ਮੋਟਰਸਾਈਕਲ ਤੇ ਸਪਲੈਂਡਰ ਦੁਆਰਾ ਐਕਸੀਡੈਂਟ ਹੋਣ ਤੇ ਉਸ ਔਰਤ ਦੀ ਮੌਕੇ ਤੇ ਮੌਤ ਹੋ ਗਈ, ਜਿਸ ਨੂੰ ਇੱਕ ਵਿਅਕਤੀ ਨੂੰ, ਪਤੀ ਨੂੰ ਉਹਨਾਂ ਵੱਲੋਂ ਹਸਪਤਾਲ ਛੱਡ ਕੇ ਆਂਦਾ ਗਿਆ ਤੇ ਦੂਸਰਾ ਇਸ ਲਾਈਵ ਤਸਵੀਰਾਂ ਦੇਖ ਸਕਦੇ ਹੋ, ਟਿੱਪਰ ਤੁਸੀਂ ਦੇਖ ਸਕਦੇ ਹੋ। ਇਹ ਪਿੰਡ ਸਿਹਾਲਾ ਇਹਨਾਂ ਦਾ ਹਨਾ, ਸਿਹਾਲਾ ਹੈ।
ਹਾਂਜੀ, ਸਿਆਲਾ ਜੀ, ਸਿਆਲਾ ਪਿੰਡ।
ਡੈੱਡ ਬੋਡੀ ਪਈ ਹੈ ਉਧਰ, ਆਪਾਂ ਜਾ ਨਹੀਂ ਸਕਦੇ, ਖੂਨ ਨਹੀਂ ਨਾ ਦਿਖਾ ਸਕਦੇ ਆਪਾਂ।
ਨੰਬਰ ਲੈ ਲਓ,
ਨੰਬਰ ਤਾਂ ਲੈ ਲਿਆ, ਪੀ ਵੀ ਦਸ।
P V ten H W.
ਹਾਂ ਹਾਂ ਉਹ ਤਾਂ ਹੈ ਹੀ ਹੈ, ਇਹਦੇ ਪਿਛਲੇ ਟਾਇਰਾਂ ਥੱਲੇ ਆਇਆ ਹੈ ਨਾ।
ਹਾਂ, ਇਹਦੇ ਪਿੱਛੇ ਦੇ ਨੰਬਰ ਹੈਗੇ ਕਿ ਨਹੀਂ ਇਹਦੇ?
ਦੇਖ ਸਕਦੇ ਹੋ, ਓਵਰਲੋਡ ਟਿੱਪਰ ਹੈ ਜੋ ਕਿ P B ਦਸ H W ਬਿਆਸੀ ਇਕਿਆਸੀ ਨੰਬਰ ਹੈ। ਦੇਖ ਸਕਦੇ ਹੋ, ਇਹਨਾਂ ਵੱਲੋਂ ਚਮਕੌਰ ਸਾਹਿਬ ਇਲਾਕੇ ਦੇ ਦਰਜਨ ਤੋਂ ਵੱਧ ਵਿਅਕਤੀਆਂ ਨੂੰ ਹੁਣ ਤੱਕ ਇਹਨਾਂ ਵੱਲੋਂ ਕਿਸੇ ਦੀਆਂ ਲੱਤਾਂ ਬਾਹਾਂ ਟੁੱਟੀਆਂ ਤੇ ਕਿਸੇ ਕਈ ਵਿਅਕਤੀ ਜਾਨਾਂ ਤੋਂ ਵੀ ਜਾ ਚੁੱਕੇ ਨੇ, ਪਰੰਤੂ ਇਹਨਾਂ ਨੂੰ ਕੋਈ ਪ੍ਰਸ਼ਾਸਕ ਪ੍ਰਸ਼ਾਸਨ ਇਹਨਾਂ ਨੂੰ ਦੇਖ ਨਹੀਂ ਰਿਹਾ। ਓਵਰਲੋਡ ਟਿੱਪਰ ਚੱਲਦੇ ਨੇ ਤੇ ਪਿੱਛੇ ਨੰਬਰ ਪਲੇਟ ਵੀ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰ।